ਸਾਡੇ ਪਿੰਡ ਚਿੱਟੇ ਵਾਲਿਆਂ ਨੇ ਹਨ੍ਹੇਰੀ ਠਾ ਰੱਖੀ ਹੈ। ਤਾਂ ਲੋਕ ਕਹਿੰਦੇ ਹੁੰਦੇ ਨੇ ਵੀ ਮਗਦਾ ਰਹੀ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੇ ਸਾਡੇ ਪਿੰਡ ਇਹਨਾਂ ਨੇ ਗਰੀਬਾਂ ਦੇ ਚੁੱਲ੍ਹੇ ਵੀ ਬੁਝਾਤੇ। ਇੱਥੇ ਜਦੋਂ ਅਸੀਂ ਰਿਪੋਰਟ ਦੇਣ ਆਉਣੇ ਆ ਮੁਨਸ਼ੀ ਸਾਹਿਬ ਨੂੰ, ਮੂਹਰੋਂ ਹੱਸ ਕੇ ਸਾਰਦੇ ਆ। ਜੇ ਪੁੱਛੀ ਦਾ ਸੰਬੰਧਿਤ ਅਧਿਕਾਰੀਆਂ ਨੂੰ, ਸਾਡੇ ਕੋਲੇ ਸਮਾਂ ਹੈ ਨਹੀਂ। ਅਸੀਂ ਪੁਲਿਸ ਨੂੰ ਕੋਈ ਸ਼ਿਕਾਇਤ ਨਹੀਂ, ਅਸੀਂ ਤਾਂ ਧੰਨਵਾਦ ਕਰਨ ਆਏ ਸੀਗੇ ਬਈ ਜੀ ਧੰਨਵਾਦ, ਤੁਸੀਂ ਕਾਰਵਾਈਆਂ ਨਹੀਂ ਕਰਦੇ। ਇਸ ਤੋਂ ਬਾਅਦ ਅਸੀਂ ਸ਼ਰੇਆਮ ਮੀਡੀਆ ਦੇ ਸਾਹਮਣੇ ਇਕੱਠ ਕਰਕੇ ਚੌਂਕ 'ਚ ਖੜ੍ਹ ਕੇ ਸੰਬੰਧਿਤ ਅਧਿਕਾਰੀਆਂ ਨੂੰ ਸਨਮਾਨਿਤ ਕਰਨਾ ਜਿਨ੍ਹਾਂ ਨੇ ਕਾਰਵਾਈਆਂ ਨਹੀਂ ਕੀਤੀਆਂ। ਸਾਡੀ ਬੇਨਤੀ ਇੰਨੀ ਹੈ, ਐਸਐਚਓ, ਮੁਨਸ਼ੀ ਸਾਹਿਬ, ਏਐਸਆਈ ਜਿਹੜੇ ਸੰਬੰਧਿਤ ਹੋਣਗੇ, ਕਿਰਪਾ ਕਰਕੇ ਸਾਡੇ ਹੱਥੋਂ ਸਨਮਾਨ ਲੈ ਜਾਣ, ਅਸੀਂ ਸਨਮਾਨ ਕਰਾਂਗੇ ਸਾਡਾ ਸਾਥ ਨਾ ਦੇਣ ਤੇ।
ਪੂਰਾ ਹੀ ਡਰ ਹੈ ਜੀ। ਰਾਤ ਨੂੰ ਫੋਨ ਮਹਿੰਗਾ ਜਿਹੜਾ ਉਹ ਲੈ ਕੇ ਨਹੀਂ ਜਾਈਦਾ, ਜੇ ਖੇਤ ਜਾਂਦੇ ਆ ਤਾਂ ਆਪਦੀ ਸੋਟੀ ਨਾਲ ਲੈ ਕੇ ਜਾਈਦੀ ਹੈ। ਚਾਰਜ ਵਾਲੀ ਸਕੂਟਰੀ ਨਹੀਂ ਲੈ ਕੇ ਜਾਂਦੇ ਜੀ, ਮੋਟਰਸਾਈਕਲ ਲੈ ਕੇ ਜਾਈਦਾ। ਬਈ ਜੇ ਕੋਈ ਦੋ ਬੰਦੇ ਮਿਲ ਪਏ ਭੱਜ ਤਾਂ ਪਊਗਾ, ਇਹੋ ਜਿਹਾ ਮਾਹੌਲ ਹੋਇਆ ਵਾ।
ਪਿੰਡ ਦੀ ਸਰਕਾਰ ਪੰਚਾਇਤ ਹੈ ਨਾ, ਪੰਚਾਇਤ ਪਿੰਡ ਦੀ ਸਰਕਾਰ ਦੇ ਇਹਨਾਂ ਨੇ ਹੱਥ ਖੜੇ ਕਰਾਏ ਪਏ। ਸਰਕਾਰ ਇਹਨਾਂ ਨੂੰ ਤਨਖਾਹ ਦਿੰਦੀ ਹੈ, ਕਾਹਦੀਆਂ ਦਿੰਦੀ ਹੈ? ਅਸੀਂ ਥਾਣੇ ਜਾਣਾ ਵੀ ਨਹੀਂਗਾ, ਜਿੱਥੇ ਜਾਣ ਦੀ ਸਾਡੀ ਕੋਈ ਕਦਰ ਹੀ ਨਹੀਂ, ਅਸੀਂ ਉੱਥੇ ਕਾਹਤੋਂ ਜਾਣਾ ਇਹਦੇ? ਬਸ ਇਹੀ ਸਾਡੀ ਤਾਂ।
ਅੱਛਾ, ਕਿੰਨੇ ਵਾਰੀ ਤੁਸੀਂ ਇਹ ਤੋਂ ਪਹਿਲਾਂ ਕੰਪਲੇਂਟ ਦੇ ਚੁੱਕੇ ਹੋ?
ਕੰਪਲੇਂਟਾਂ ਦਾ ਵੀਰੇ ਅਸੀਂ ਚਾਰ ਪੰਜ ਦੇ ਚੁੱਕੇ ਹਾਂ।
ਸਰਕਾਰ ਪੁਲਿਸ ਤਾਂ ਇਹ ਕਹਿ ਰਹੀ ਹੈ ਕਿ ਚਿੱਟੇ ਨੂੰ ਲੈ ਕੇ ਬਹੁਤ ਸਖਤ ਹਾਂ ਅਸੀਂ, ਕੋਈ ਸਾਨੂੰ ਦੱਸ- ਦੱਸੋ, ਸੂਚਨਾ ਦਿਓ, ਅਸੀਂ ਕਾਰਵਾਈ ਕਰਾਂਗੇ। ਤੁਸੀਂ ਸੂਚਨਾ ਵੀ ਦੇ ਰਹੇ ਹੋ, ਫਿਰ ਵੀ ਕੀ?
ਬਾਈ ਨੇਮ ਦੱਸਿਆ ਬਾਈ, ਚਿੱਟੇ ਵਾਲਿਆਂ ਨਾਲ ਵੈਰ ਪਾ ਰਹੇ ਆ।
ਅੱਛਾ,
ਬਾਈ ਨੇਮ ਦੱਸਿਆ ਵੀ ਫਲਾਨੇ ਬੰਦੇ ਚਿੱਟਾ ਲਾਉਂਦੇ ਆ, ਫਲਾਨੇ ਬੰਦਿਆਂ ਨੇ ਚੋਰੀਆਂ ਕੀਤੀਆਂ। ਆਹ ਬਜ਼ੁਰਗ ਬੈਠੇ, ਲੋਕਾਂ ਦੇ ਚੁੱਲ੍ਹੇ ਮੱਚਣੋਂ ਹਟਾ ਤੇ, ਗਰੀਬਾਂ ਦੇ ਘਰੇ ਰੋਟੀ ਪੱਕਣੋਂ ਹਟਾ ਦੇ ਚਿੱਟੇ ਵਾਲਿਆਂ ਨੇ, ਤਰਥੱਲੀ ਮਚਾਈ ਪਈ ਦੇਸ਼ ਤਾਂ ਬਈ।
ਨਹੀਂ ਦਹਿਸ਼ਤ ਹੈ।
ਬਜ਼ੁਰਗਾਂ ਦੇ ਬੈਠਣ ਵਾਲੀਆਂ ਕੁਰਸੀਆਂ ਨਹੀਂ ਛੱਡੀਆਂ ਛੱਡਾਂ ਚੋਂ।
ਅਸੀਂ ਇਸ ਵਕਤ ਬਾਘਾ ਪੁਰਾਣਾ ਥਾਣਾ ਦੇ ਅੱਗੇ ਆ, ਜਿੱਥੇ ਇੱਕ ਪਿੰਡ ਦੀ ਪੰਚਾਇਤ ਆਈ ਹੋਈ ਹੈ। ਮਸਲਾ ਕੀ ਹੈ? ਮਸਲਾ ਹੈ ਚਿੱਟਾ। ਚਿੱਟੇ ਦਾ ਮਸਲਾ ਪੂਰੇ ਪੰਜਾਬ ਦਾ ਮਸਲਾ ਹੈ, ਪਰ ਚਿੱਟੇ ਦਾ ਮਸਲਾ ਹੱਲ ਨਹੀਂ ਹੋ ਰਿਹਾ ਤੇ ਜਿਹਦੇ ਕਰਕੇ ਇੱਕ ਪਿੰਡ ਦੇ ਮੁਖੀ ਨੂੰ, ਪਿੰਡ ਦੇ ਸਰਪੰਚ ਨੂੰ ਵੀ ਵਾਰ-ਵਾਰ ਥਾਣੇ ਦੇ ਗੇੜੇ ਲਾਉਣੇ ਪੈਂਦੇ ਆ ਤੇ ਅੱਕ ਕੇ ਮੀਡੀਆ ਸਾਹਮਣੇ ਆਉਣਾ ਪੈਂਦਾ। ਸਮੱਸਿਆ ਕੀ ਹੈ, ਗੱਲਬਾਤ ਕਰਦੇ ਆ। ਸਾਡੇ ਨਾਲ ਪਿੰਡ ਲੋਧਾਈਕੇ ਦੇ ਸਰਪੰਚ ਨੇ। ਕੀ ਮਾਮਲਾ ਬਾਈ ਜੀ, ਕਿਉਂ ਅੱਜ ਫਿਰ ਥਾਣੇ ਮੂਹਰੇ ਆਏ ਹੋ ਤੁਸੀਂ ਫਿਰ?
ਬਾਈ ਜੀ, ਅਸੀਂ ਕਈ ਦਿਨਾਂ ਤੋਂ ਸਾਡੇ ਪਿੰਡ ਚਿੱਟੇ ਵਾਲਿਆਂ ਨੇ ਹਨ੍ਹੇਰੀ ਠਾ ਰੱਖੀ ਹੈ।
ਹੂੰ
ਬਜ਼ੁਰਗਾਂ ਦੇ ਬੈਠਣ ਵਾਲੀਆਂ ਕੁਰਸੀਆਂ ਤੱਕ ਚੱਕ ਕੇ ਲੈ ਗਏ, ਥਾਣੇ ਰਿਪੋਰਟ ਦਿੱਤੀ ਲੈਟਰ ਪੈਡ ਤੇ ਬਕਾਇਦਾ।
ਹੂੰ ਜੀ।
ਉਦੋਂ ਬਾਅਦ ਅੱਜ ਵੈਸੇ ਮਜ਼ਦੂਰ ਦਿਵਸ ਆ, ਲੋਕ ਕਹਿੰਦੇ ਹੁੰਦੇ ਨੇ ਵੀ ਮਗਦਾ ਰਹੀ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੇ ਸਾਡੇ ਪਿੰਡ ਇਹਨਾਂ ਨੇ ਗਰੀਬਾਂ ਦੇ ਚੁੱਲ੍ਹੇ ਵੀ ਬੁਝਾਤੇ,
ਹੂੰ ਅੱਛਾ ਜੀ।
ਢੋਲੀਆਂ ਚੱਕ ਕੇ ਲੈ ਕੇ ਗੈਸ ਵਾਲੀਆਂ।
ਹੂੰ
ਇੱਥੇ ਜਦੋਂ ਅਸੀਂ ਰਿਪੋਰਟ ਦੇਣ ਆਉਣੇ ਆ ਮੁਨਸ਼ੀ ਸਾਹਿਬ ਨੂੰ, ਮੂਹਰੋਂ ਹੱਸ ਕੇ ਸਾਰਦੇ ਆ।
ਹੂੰ ਹੂੰ
ਜੇ ਪੁੱਛੀ ਦਾ ਸੰਬੰਧਿਤ ਅਧਿਕਾਰੀਆਂ ਨੂੰ, ਸਾਡੇ ਕੋਲੇ ਸਮਾਂ ਹੈ ਨਹੀਂ, ਕਿਉਂਕਿ ਕੋਈ ਵੀ ਚੋਰ ਵੱਡਾ ਡਕੈਤ ਉਦੋਂ ਹੀ ਬਣਦਾ ਵੀਰੇ, ਪਹਿਲਾਂ ਢੋਲੀ ਤੋਂ ਹੀ ਚੱਲਣਾ ਉਹਨੇ, ਘਰੋਂ ਚੱਲਣਾ, ਬਾਅਦ ਚ ਗੱਡੀਆਂ ਨੂੰ ਜਾਣਾ।
ਹੂੰ ਹੂੰ ਜੀ।
ਬਜ਼ੁਰਗ ਨਾਲ ਆ। ਉਦੋਂ ਬਾਅਦ ਐਲ ਸੀ ਡੀ ਲਾ ਲਈ ਦਿਨ ਦਿਹਾੜੇ, ਰਾਤ ਨੂੰ, ਰਾਤ ਦੀ ਨਹੀਂ, ਦਿਨ ਦਿਹਾੜੇ, ਦਿਨ ਦਿਹਾੜੇ ਨੌ ਤਰੀਕ ਦੀ ਕਾਰਵਾਈ ਆ, ਰਿਪੋਰਟ ਹੈ ਇੱਕ ਸਤਾਰਾਂ ਦੀ ਹੈ।
ਹੂੰ ਹਾਂ, ਬਜ਼ੁਰਗ ਦੀ
ਰਾਤ ਜਦੋਂ ਪਤਾ ਲੱਗ ਗਿਆ ਵੀ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਨਗੇ, ਰਾਤ ਦੋ ਤਿੰਨ ਬੰਦੇ ਚੱਕ ਲਿਆ ਕੱਲ੍ਹ, ਠੀਕ ਹੈ, ਪਰ ਕਿ ਕੋਈ ਰਿਜ਼ਲਟ ਨਹੀਂਗਾ।
ਹੂੰ ਹਾਂ ਹਾਂ
ਅਸੀਂ ਪੁਲਿਸ ਨੂੰ ਕੋਈ ਸ਼ਿਕਾਇਤ ਨਹੀਂ, ਅਸੀਂ ਤਾਂ ਧੰਨਵਾਦ ਕਰਨ ਆਏ ਸੀਗੇ ਬਈ ਜੀ ਧੰਨਵਾਦ, ਤੁਸੀਂ ਕਾਰਵਾਈਆਂ ਨਹੀਂ ਕਰਦੇ।
ਹਾਂ ਹੂੰ।
ਇਸੇ ਗੱਲ ਦਾ ਬਹੁਤ ਧੰਨਵਾਦ ਹੀ ਕਰਨ ਆਏ ਸੀ, ਸਾਨੂੰ ਸ਼ਿਕਾਇਤ ਨਹੀਂ ਸੀ, ਅਸੀਂ ਥਾਣੇ ਜਾਣਾ ਵੀ ਨਹੀਂਗਾ।
ਹੂੰ ਹੂੰ
ਕਿਉਂ ਜਾਗੇ? ਜਿੱਥੇ ਜਾਣ ਦੀ ਸਾਡੀ ਕੋਈ ਕਦਰ ਹੀ ਨਹੀਂ, ਅਸੀਂ ਉੱਥੇ ਕਾਹਤੋਂ ਜਾਣਾ ਇਹਦੇ?
ਹਾਂ।
ਬਸ ਇਹੀ ਸਾਡੀ ਤਾਂ ਮਿਹਨਤ।
ਅੱਛਾ ਅੱਛਾ ਕਿੰਨੇ ਵਾਰੀ ਤੁਸੀਂ ਇਹ ਤੋਂ ਪਹਿਲਾਂ ਕੰਪਲੇਂਟ ਦੇ ਚੁੱਕੇ ਹੋ?
ਕੰਪਲੇਂਟਾਂ ਦਾ ਵੀਰੇ ਅਸੀਂ ਚਾਰ ਪੰਜ ਦੇ ਚੁੱਕੇ ਹਾਂ, ਠੀਕ ਹੈ ਨਾ।
ਅੱਛਾ।
ਫੋਨ ਵੀ ਲਾਏ ਆ ਸੰਬੰਧਿਤ ਅਧਿਕਾਰੀਆਂ ਨੂੰ, ਕਿਹਾ ਵੀ ਆ, ਬਸ ਜਿਵੇਂ ਕਹਿ ਦਈਏ ਵੀ ਇੱਕ ਨਾ ਜਲਤ ਜੀ ਕਰਾਉਣਾ ਆਪਦੀ, ਫਿਰ ਹੁਣ ਤਾਂ ਜੀ ਅਸੀਂ ਅੱਕ ਗਏ ਆ, ਉਦੋਂ ਬਾਅਦ ਜਾਣਾ ਹੀ ਛੱਡਤਾ ਥਾਣੇ।
ਜਿਵੇਂ ਲਗਾਤਾਰ ਸਰਕਾਰ ਪੁਲਿਸ ਤਾਂ ਇਹ ਕਹਿ ਰਹੀ ਹੈ ਕਿ ਚਿੱਟੇ ਨੂੰ ਲੈ ਕੇ ਬਹੁਤ ਸਖਤ ਹਾਂ ਅਸੀਂ, ਕੋਈ ਸਾਨੂੰ ਦੱਸ- ਦੱਸੋ, ਸੂਚਨਾ ਦਿਓ, ਅਸੀਂ ਕਾਰਵਾਈ ਕਰਾਂਗੇ। ਤੁਸੀਂ ਸੂਚਨਾ ਵੀ ਦੇ ਰਹੇ ਹੋ, ਫਿਰ ਵੀ ਕੀ?
ਬਾਈ ਨੇਮ ਦੱਸਿਆ ਬਾਈ, ਚਿੱਟੇ ਵਾਲਿਆਂ ਨਾਲ ਵੈਰ ਪਾ ਰਹੇ ਆ।
ਅੱਛਾ। ਹਾਂ
ਬਾਈ ਨੇਮ ਦੱਸਿਆ ਵੀ ਫਲਾਨੇ ਬੰਦੇ ਚਿੱਟਾ ਲਾਉਂਦੇ ਆ, ਫਲਾਨੇ ਬੰਦਿਆਂ ਨੇ ਚੋਰੀਆਂ ਕੀਤੀਆਂ। ਮਿੰਟ ਦਾ ਕੰਮ ਆ, ਪੰਚਾਇਤ 'ਚ ਕੁੱਟੇ ਤਾਂ ਹੀ ਆ, ਚਿੱਟੇ ਵਾਲੇ ਪੰਚਾਇਤ 'ਚ ਕੁੱਟੇ ਤੱਕ ਆ।
ਹਾਂ ਹਾਂ।
ਉਹਨਾਂ ਦੇ ਵੀਰੇ ਹੌਸਲੇ ਬੁਲੰਦ ਹੀ ਹੋਣੇ, ਕੱਲ੍ਹ ਨੂੰ ਸਾਡੇ ਗਲਾਂ ਨੂੰ ਪੈਣਗੇ, ਮੇਰੇ ਕੀ ਪੈਣਗੇ, ਸਾਰੇ ਸਰਪੰਚਾਂ ਦੇ ਪੈਣਗੇ, ਕੋਈ ਐਡੀ ਗੱਲ ਨਹੀਂ ਗੀ
ਪਿਛਲੇ ਦਿਨ ਹੀ ਇੱਕ ਵਾਰਦਾਤ ਵੀ ਹੋਈ ਕਿ ਚਿੱਟੇ ਵਾਲਿਆਂ ਨੇ ਇੱਕ ਸਰਪੰਚ ਮਾਰਿਆ। ਕੀ ਤੁਹਾਨੂੰ ਡਰ ਨਹੀਂ ਲੱਗਦਾ ਵੀ ਤੁਸੀਂ ਕਹਿ ਰਹੇ ਹੋ ਕਿ ਕੁੱਟੇ ਆ, ਬੈਰ ਪਾ ਰਹੇ ਹੋ, ਵੀ ਮਤਲਬ ਜੇ ਪੁਲਿਸ ਕਾਰਵਾਈ ਨਾ ਕਰੂਗੀ ਤੁਹਾਨੂੰ ਇਹ ਚੀਜ਼ ਦਾ ਡਰ ਨਹੀਂ?
ਵੀਰੇ। ਜੇ ਸਰਪੰਚ ਮਰ ਗਿਆ ਕੋਈ ਨਾ, ਜੇ ਮੇਰੇ ਮਰਨ ਨਾਲ ਮੇਰਾ ਪਿੰਡ, ਮੇਰਾ ਪੰਜਾਬ ਬਚਦਾ, ਮੈਂ ਮਰਨ ਨੂੰ ਤਿਆਰ ਹਾਂ, ਠੀਕ ਹੈ ਨਾ। ਮੈਨੂੰ ਮਰਨ ਤੋਂ ਕੋਈ ਡਰ ਨਹੀਂ ਲੱਗਦਾ, ਪਰ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਇਹ 'ਤੇ ਕਾਰਵਾਈ ਕਰੇ। ਹੁਣ ਵੀ ਅਸੀਂ ਪ੍ਰਸ਼ਾਸਨ ਨੂੰ ਅੱਜ ਅਸੀਂ ਧੰਨਵਾਦ ਕਰਨ ਆਏ ਹਾਂ। ਇਸ ਤੋਂ ਬਾਅਦ ਅਸੀਂ ਸ਼ਰੇਆਮ ਮੀਡੀਆ ਦੇ ਸਾਹਮਣੇ ਇਕੱਠ ਕਰਕੇ ਚੌਂਕ 'ਚ ਖੜ੍ਹ ਕੇ ਸੰਬੰਧਿਤ ਅਧਿਕਾਰੀਆਂ ਨੂੰ ਸਨਮਾਨਿਤ ਕਰਨਾ ਜਿਨ੍ਹਾਂ ਨੇ ਕਾਰਵਾਈਆਂ ਨਹੀਂ ਕੀਤੀਆਂ।
ਹਾਂ
ਸਾਡੀ ਬੇਨਤੀ ਇੰਨੀ ਹੈ, ਐਸ ਐਚ ਓ, ਮੁਨਸ਼ੀ ਸਾਹਿਬ, ਏ ਐਸ ਆਈ ਜਿਹੜੇ ਸੰਬੰਧਿਤ ਹੋਣਗੇ, ਕਿਰਪਾ ਕਰਕੇ ਸਾਡੇ ਹੱਥੋਂ ਸਨਮਾਨ ਲੈ ਜਾਣ ਚੌਂਕ 'ਚ ਆ ਕੇ।
ਹੂੰ
ਸਾਰੇ ਪਿੰਡ ਦੇ ਜਿੰਨੇ ਵੀ ਸਰਪੰਚ ਭਰਾ ਹੋਣਗੇ, ਜੋ ਪੰਜਾਬ ਦੇ ਫਿਕਰਮੰਦ ਹੋਣਗੇ, ਉਹ ਚੌਂਕ 'ਚ ਮੇਰੇ ਨਾਲ ਹੋਣਗੇ। ਅੱਜ ਤਾਂ ਅਸੀਂ ਸਿਰਫ ਸਮਾਂ ਦਿੱਤਾ, ਉਹਦੇ ਖੱਟ ਪੂਰਾ ਹੋਊਗਾ, ਪਰ ਉਹਦੇ ਅਸੀਂ ਟ੍ਰੈਫਿਕ ਨੂੰ ਖੱਜਲ ਖਵਾਰੀ ਨਹੀਂ ਕਰਨਾ ਚਾਹੁੰਦੇ। ਸੰਬੰਧਿਤ ਅਧਿਕਾਰੀ ਸਾਡੇ ਹੱਥੋਂ ਸਨਮਾਨ ਲੈ ਜਾਣ, ਅਸੀਂ ਸਨਮਾਨ ਕਰਾਂਗੇ ਸਾਡਾ ਸਾਥ ਨਾ ਦੇਣ ਤੇ
ਸਾਡਾ ਸਾ- ਸਾਥ ਨਾ ਦੇਣ ਤੇ ਚਿੱਟਾ ਬੰਦ ਨਾ ਕਰਨ ਤੇ ਸਨਮਾਨ ਕੀਤਾ।
ਅਸੀਂ ਸਨਮਾਨ ਕੀਤਾ ਜਾਊਗਾ। ਇਹ ਪਹਿਲ ਹੈ ਵੀਰੇ, ਇਹ ਇਹ ਆਖਰੀ ਕਦਮ ਹੋਊਗਾ ਚਿੱਟੇ ਵਿਰੁੱਧ ਪੰਜਾਬ ਦੇ ਪਹਿਲੇ ਸਰਪੰਚ ਵੱਲੋਂ ਵੀ। ਇਹ ਤੋਂ ਬਾਅਦ ਇਹ ਸਖਤ ਕਦਮ ਨਹੀਂ ਹੋਣਾ।
ਹੂੰ
ਉਹਦੇ ਮੈਂ ਸਾਰੀਆਂ ਪੰਚਾਇਤਾਂ ਨੂੰ ਸੱਦਾ ਦਊਂ, ਸਾਰੇ ਪੰਜਾਬ ਨੂੰ ਸੱਦਾ ਦਊਂ ਤੇ ਸ਼ਰੇਆਮ ਉਹ ਚੌਂਕ 'ਚ ਖੜ੍ਹ ਕੇ ਐਸ ਐਚ ਓ ਸਾਹਿਬ, ਮੁਨਸ਼ੀ ਸਾਹਿਬ ਤੇ ਏ ਐਸ ਆਈ ਜਿੰਨੇ ਵੀ ਸੰਬੰਧਿਤ ਅਧਿਕਾਰੀ ਹੋਣਗੇ, ਸਾਰਿਆਂ ਦੇ ਸਨਮਾਨ ਬਣਾ ਕੇ ਲਿਆਊਂ ਤੇ ਸਨਮਾਨ ਰਿਸੀਵ ਕਰਨੇ ਪੈਣਗੇ ਇਹਨਾਂ ਨੂੰ। ਐਡੀ ਬੇਨਤੀ, ਅਸੀਂ ਇਹਨਾਂ ਨੂੰ ਕਹਿਣਾ ਕੁਛ ਨਹੀਂ, ਬਸ ਸਾਡੇ ਹੱਥੋਂ ਸਨਮਾਨ ਲੈ ਜਾਣ ਉਹਦੇ ਆ ਕੇ। ਇਸ ਤੋਂ ਬਾਅਦ ਪ੍ਰਸ਼ਾਸਨ
ਤੁਸੀਂ ਚਲੋ ਪੁਲਿਸ ਨਹੀਂ ਸੁਣਦੀ ਹੁੰਦੀ, ਇਲਾਕੇ ਦੇ ਵਿੱਚ ਸਰਕਾਰ ਹੁੰਦੀ, ਐਮਐਲਏ ਹੁੰਦਾ, ਉਹਨਾਂ ਨੂੰ ਮਿਲਣਾ ਸੀ ਵੀ ਇਹ ਭਾਈ ਆਹ ਹਾਲਾਤ ਹੈ।
ਬਈ ਤੁਸੀਂ ਦੇਖੋ, ਪਿੰਡ ਦੀ ਸਰਕਾਰ ਕੌਣ ਹੈ? ਪੰਚਾਇਤ ਹੈ।
ਹਾਂ, ਪੰਚਾਇਤ ਹੈ।
ਪਿੰਡ ਦੀ ਸਰਕਾਰ ਪੰਚਾਇਤ ਹੈ ਨਾ। ਪੰਚਾਇਤ ਪਿੰਡ ਦੀ ਸਰਕਾਰ ਦੇ ਇਹਨਾਂ ਨੇ ਹੱਥ ਖੜੇ ਕਰਾਏ ਪਏ ਆ। ਸਰਕਾਰ ਇਹਨਾਂ ਨੂੰ ਤਨਖਾਹ ਦਿੰਦੀ ਹੈ, ਕਾਹਦੀਆਂ ਦਿੰਦੀ ਹੈ?
ਹਾਂ
ਇਹ ਕੋਈ ਮੁੱਦਾ ਨਹੀਂ ਅਸੀਂ ਸਰਕਾਰ ਦੇ ਉਲਟ ਚੱਲਣਾ, ਸਰਕਾਰ ਦਾ ਸਾਨੂੰ ਕੋਈ ਮੈਟਰ ਹੀ ਨਹੀਂਗਾ। ਅਸੀਂ ਆਏ ਆ, ਉਹ ਕਹਿੰਦੇ ਆ ਵੀ ਚੱਕੋ ਬਈ, ਪਤਾ ਉਹ ਤਾਂ ਪੁਲਿਸ ਨੇ ਕਰਨਾ, ਪੁਲਿਸ ਨੇ ਮੁਨਸ਼ੀ ਨੂੰ ਕਰਨਾ, ਮੁਨਸ਼ੀ ਨੇ ਐਸਆਈ ਨੂੰ ਕਰਨਾ। ਸਰਕਾਰ ਤਨਖਾਹ ਦਿੰਦੀ ਕਾਹਦੀਆਂ ਦਿੰਦੀ ਆ? ਆਪਾਂ ਸਰਕਾਰ ਤੇ ਕਿੱਚੜ ਕਾਹਦਾ ਛਿੱਟੀਏ? ਮਜਬੂਰੀ ਤਾਂ ਇਹ ਆ, ਸਰਕਾਰ ਕਹਿ ਦੂ, ਫੋਨ ਲਾ ਦੂਗਾ, ਐਮਐਲਏ ਸਾਹਿਬ ਫੋਨ ਲਾ ਦੇਣਗੇ ਵੀ ਚੱਕੋ ਵੀ ਇਹ ਸਰਪੰਚਾਂ ਦੀ ਗੱਲ ਸੁਣੋ। ਗਾਂਹ ਤਾਂ ਇਹਨਾਂ ਨੇ ਸੁਣਨੀ ਆ, ਲਾਰੇ ਲੱਪੇ ਲਾਈ ਜਾਂਦੇ ਆ। ਰਾਤ ਕਿਵੇਂ ਕਾਰਵਾਈ ਹੋ ਗਈ?
ਆਹ ਬਜ਼ੁਰਗ ਬੈਠੇ, ਲੋਕਾਂ ਦੇ ਚੁੱਲ੍ਹੇ ਮੱਚਣੋਂ ਹਟਾ ਤੇ, ਗਰੀਬਾਂ ਦੇ ਘਰੇ ਰੋਟੀ ਪੱਕਣੋਂ ਹਟਾ ਦੇ ਚਿੱਟੇ ਵਾਲਿਆਂ ਨੇ, ਤਰਥੱਲੀ ਮਚਾਈ ਪਈ ਆ ਦੇਸ਼ ਤਾਂ ਬਈ।
ਇੰਨੀ ਦਹਿਸ਼ਤ ਹੈ।
ਬਜ਼ੁਰਗਾਂ ਦੇ ਬੈਠਣ ਵਾਲੀਆਂ ਕੁਰਸੀਆਂ ਨਹੀਂ ਛੱਡੀਆਂ ਛੱਡਾਂ 'ਚ।
ਹੂੰ
ਕਿਹੜੀ ਗੱਲ ਹੈ? ਸਾਫ਼ ਸੁਥਰੀ ਗੱਲ ਹੈ, ਹਰੇਕ ਪਿੰਡ ਦਾ ਹਾਲ ਹੈ। ਆਉਣ ਵਾਲੇ ਸਮੇਂ 'ਚ ਮੈਂ ਸਾਰੇ ਪਿੰਡ ਦੇ ਸਰਪੰਚਾਂ ਨੂੰ ਖੁੱਲ੍ਹਾ ਸੱਦਾ ਦਊਂਗਾ, ਜੇ ਮੇਰੀ ਗੱਲ ਤੇ ਗੌਰ ਨਾ ਕੀਤਾ। ਪਰ ਵੀਰ ਮੇਰੇ, ਜਿਹੜੇ ਪੰਜਾਬ ਦੇ ਫਿਕਰਮੰਦ ਸਰਪੰਚ ਜਾਂ ਕੋਈ ਵੀ ਜਥੇਬੰਦੀਆਂ ਹੋਣਗੀਆਂ, ਉਹ ਮੇਰਾ ਸਾਥ ਜ਼ਰੂਰ ਦੇਣਗੇ।
ਤੁਹਾਡੇ ਨਾਲ ਤੁਹਾਡੀ ਐਲ ਸੀ ਡੀ ਚੋਰੀ ਕੀਤੀ?
ਹਾਂਜੀ ਹਾਂ, ਇਹ ਇੱਥੇ ਲਿਖਿਆ
ਕਿੱਦਾਂ ਕੀਤੀ ਹੈ?
ਇਹ ਨੌ ਤਰੀਕ ਦੀ ਗੱਲ ਆ ਅੱਜ।
ਹੋਇਆ ਨੌ ਨੌ ਤਰੀਕ ਘਰੋਂ ਲੈ ਗਈ।
ਕਿਵੇਂ ਕ- ਘਰੋਂ ਲਾ ਕੇ ਲੈ ਕਿਵੇਂ ਲੈ ਗਏ?
ਜਦੋਂ ਐ ਘਰ ਗਲੀ ਹੈ, ਗਲੀ ਦੇ ਨਾਲ ਦੋ ਮਰਲੇ ਜਗ੍ਹਾ ਲਈ ਪਸ਼ੂਆਂ ਵਾਲੇ ਖਾਤੇ 'ਚ, ਉੱਥੇ ਬੁੜੀ ਆ ਗਈ ਤੇ ਮੈਂ ਤਾਂ ਨਰੇਗਾ ਦਾ ਕੰਮ ਕਰਦਾ ਸੀਗਾ, ਧੁੰਦ ਪੈਂਦੀ ਸੀਗੀ, ਬੁੜੀ ਨੂੰ ਕਿਤੇ ਟਾਈਮ ਲੱਗ ਗਿਆ ਤੇ ਇਹਨਾਂ ਨੇ ਲਾ ਲਈ ਐਲ ਸੀ ਡੀ, ਦਿਨੇ ਲਾਈ ਹੈ ਦਿਨੇ।
ਹੂੰ ਹਾਂ ਹੂੰ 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 ਲਾ ਲਈ ਹੈ। ਮਤਲਬ ਅ, ਤੁਹਾਡੇ ਐਲ ਈ ਡੀ ਲਾਈ ਕਿ ਮ- ਮ- ਜਦੋਂ ਮਤਲਬ ਇੱਕ ਗਰੀਬ ਪਰਿਵਾਰ ਹੁੰਦਾ, ਉਹਦੇ ਲਈ ਚੀਜ਼ਾਂ ਲੈਣੀਆਂ ਬਹੁਤ ਔਖੀਆਂ ਹੁੰਦੀਆਂ, ਚਾਹੇ ਇੱਕ ਹੂੰ ਕੀ ਹਾਲਾਤ ਆ ਜਿਵੇਂ ਸਰਪੰਚ ਸਾਹਿਬ ਕਹਿੰਦੇ ਚਿੱਟੇ ਦੇ ਕੀ ਹਾਲਾਤ ਆ ਫਿਰ?
ਬਹੁਤ ਜੀ ਬਹੁਤ ਬਹੁਤ ਔਖੀਆਂ। ਪੰਜਾਹ ਹਜ਼ਾਰ ਰੁਪਏ ਦੀ ਸੀਗੀ ਉਹ। ਬਹੁਤ ਮੰਦਾ ਹਾਲ ਹੀ ਆ ਜੀ, ਕੁਛ ਨਹੀਂ ਛੱਡਦੇ ਕਿਸੇ ਦਾ, ਜਿਹੜਾ ਆਪਦਾ ਨਹੀਂ ਗਾ ਸਮਾਨ ਛੱਡਦਾ ਉਹਨੇ ਕਿਸੇ ਦਾ ਕੀ ਬਖਸ਼ਣਾ।
ਹੂੰ
ਪਹਿਲਾਂ ਇਹਨਾਂ ਨੇ ਆਪਦਾ ਘਰ ਦਾ ਸਮਾਨ ਵੇਚਿਆ ਸਾਰਾ, ਪੱਖੇ ਕੀ ਆ, ਮੈਕਸੀਆਂ ਜਾਂ ਗੀਜ਼ਰ, ਲੀੜੇ ਗਰ ਪਾਣੀ ਗਰਮ ਕਰਨ ਵਾਲਾ, ਇਹੋ ਜਿਹੀਆਂ ਚੀਜ਼ਾਂ ਵੇਚਦੇ, ਫਿਰ ਲੋਕਾਂ ਨੂੰ ਪੈਂਦੇ ਆ ਇਹ।
ਹੂੰ ਹੂੰ ਹਾਂ ਡਰ ਹੈ ਨਹੀਂ ਉਹਨਾਂ ਨੂੰ ਕਿਸੇ ਦਾ?
ਡਰ ਹੋਵੇ ਤਾਂ ਫਿਰ ਉਹ ਕਰਨ ਕਿਉਂ?
ਹੂੰ
ਡਰ ਨਹੀਂ ਨਾ ਕਿਸੇ ਦਾ, ਪੁਲਿਸ ਪੁੱਛਦੀ ਨਹੀਂ ਗੀ ਇਹਨਾਂ ਨੂੰ ਤਾਂ ਹੀ ਉਹ ਵੱਧਦੇ ਆ।
ਇਹ ਕਿ- ਪਿੰਡ ਦੇ ਵਿੱਚ ਜਿਸ ਤਰੀਕੇ ਨਾਲ ਹਾਲਾਤ ਦੱਸਿਆ ਸਰਪੰਚ ਸਾਹਿਬ ਨੇ, ਵਾਕਈ ਦਹਿਸ਼ਤ ਦਾ ਮਾਹੌਲ ਆ ਚਿੱਟੇ ਵਾਲਿਆਂ ਕਰਕੇ।
ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ ਲੋਕ ਆਵਾਜ਼ ਟੀਵੀ ਦਾ, ਤੁਸੀਂ ਸਾਡੀ ਗੱਲ ਸੁਣੀ ਆ ਕੇ। ਵਾਕਈ ਇਹ ਮਤਲਬ ਸਹੀ ਗੱਲ ਹੈ, ਚਿੱਟਿਆਂ ਦਾ ਤਾਂ ਜੀ ਸਾਰੇ ਪਿੰਡ 'ਚ ਪੰਜਾਬ 'ਚ ਵੀ ਇਹ ਹਾਲ ਹੀ ਹੈ ਜੀ। ਮੁਲ- ਪੁਲਿਸ ਦਾ ਤਾਂ ਇਰਾਦਾ ਇਹਨਾਂ ਪੁਲਿਸ ਤੋਂ ਕੁਛ ਨਹੀਂ ਵੀਰਿਆ ਜੀ।
ਹੂੰ
ਪੁਲਿਸ ਦਾ ਇਰਾਦਾ ਹੋਣਾ ਚਾਹੀਦਾ। ਚਿੱਟੇ ਕਿੰਨੇ ਕੁ ਫੜਨ ਨੂੰ ਇਹਨਾਂ ਨੂੰ ਚੀਜ਼ ਹੈ ਜੀ, ਚਿੱਟੇ ਵਾਲਿਆਂ ਨੂੰ ਫੜਨਾ ਦੋ ਮਿੰਟਾਂ ਦਾ ਕੰਮ ਨਹੀਂ ਇਹਨਾਂ ਦਾ ਫੜਨਾ ਚਿੱਟੇ ਵਾਲਿਆਂ ਨੂੰ।
ਹੂੰ ਹੂੰ ਹਾਂ ਹੂੰ
ਬਹੁ ਗੌਰ ਹੀ ਨਹੀਂ ਕਰਨੀ ਜੀ ਵੀ ਲੋਕਾਂ ਦੇ ਪੁੱਤ ਮਰਦੇ ਮਰੀ ਜਾਣ, ਇਹਨਾਂ ਨੂੰ ਕੋਈ ਮਤਲਬ ਨਹੀਂ ਗਾ ਜੀ ਇਸ ਗੱਲ ਨਾਲ, ਪੁਲਿਸ ਨੂੰ ਨਹੀਂ ਮਤਲਬ।
ਹੂੰ ਜਿਵੇਂ ਅੱਜ ਤਾਂ ਅੱਜ ਧੰਨਵਾਦ ਹੀ ਕਰਨ ਆਏ ਹੋ ਬਸ, ਵੀ ਨਹੀਂ ਤੁਸੀਂ ਕਾਰਵਾਈ ਕਰ ਰਹੇ?
ਨਹੀਂ, ਇਹੀ ਹੈ ਜੀ, ਹੋਰ ਧੰਨਵਾਦ ਹੀ ਹੈ ਜੀ, ਹੋਰ ਜੀ ਕਰਦੇ ਨਹੀਂ ਕਾਰਵਾਈ। ਇਹ ਕਾਰਵਾਈ ਜੇ ਕਰਨ ਤਾਂ ਮਤਲਬ ਹੀ ਨਹੀਂ, ਨਾਲ ਨੌ- ਨੌਜਵਾਨ ਜਿਹੜੇ ਮਰ ਰਹੇ ਆ ਲੋਕ ਚਿੱਟੇ ਨਾਲ ਲੋਕਾਂ ਦੇ, ਇਹ ਤਾਂ ਜਿਹੜੇ ਮਾਂ ਦਾ ਪੁੱਤ ਮਰਦਾ ਉਹਨੂੰ ਪਤਾ ਨਾ ਵੀ ਕਿੰਨਾ ਦੁੱਖ ਆ ਜੀ।
ਹੂੰ
ਇਹ ਜੇ ਗੱਲ ਨੂੰ ਸਮਝਣ ਤਾਂ ਮਤਲਬ ਹੀ ਨਹੀਂ, ਇੰਨਾ ਇੰਨਾ ਕੁਛ ਪੁਲਿਸ ਨੇ ਕੰਟਰੋਲ ਕਰ ਲਿਆ, ਚਿੱਟਾ ਕਿੱਡੀ ਗੱਲ ਕੰਟਰੋਲ ਕਰਨ ਨੂੰ ਨਾ ਕਰਨ ਹੋਵੇ ਜੀ।
ਪਿਛਲੇ ਸੀਜ਼ਨ ਝੋਨੇ ਦੇ ਵਿੱਚ ਕੀ ਹੋਈ ਗਿਆ ਜੀ, ਸਿਰ ਦੇ ਵਿੱਚ ਮਾਰ ਕੇ ਸਕੂਟਰੀ ਤੇ ਕੋਈ ਜਾਂਦਾ ਸੀਗਾ, ਕਿਸੇ ਕੋਲੇ ਕੋਈ ਮਹਿੰਗਾ ਫੋਨ ਸੀਗਾ, ਪਾਣੀ ਬਦਲਣਾ ਸੀ ਖੇਤ ਦੇ ਵਿੱਚ ਜਾ ਕੇ, ਤਾਂ ਸਿਰ ਦੇ ਵਿੱਚ ਮਗਰੋਂ ਕੁਝ ਠੋਕਦੇ ਸੀਗੇ, ਜਿਹੜਾ ਕੁਝ ਹੱਥ ਦੇ ਵਿੱਚ ਆਉਂਦਾ ਸੀਗਾ, ਜਿਹੜਾ ਅਗਲੇ ਕੋਲੇ ਹੁੰਦਾ ਸੀ ਉਹ ਲੈ ਕੇ ਲੰਘ ਲੰਘ ਜਾਂਦੇ ਸੀ।
ਹਾਂ ਹਾਂ ਜੀ ਜੀ ਹੂੰ ਹੂੰ
ਆ ਜਿਹੜੇ ਸਬਜ਼ੀ ਵਾਲੇ ਆਉਂਦੇ ਸੀਗੇ ਉਹਨਾਂ ਨੂੰ ਬਹੁਤ ਖੱਜਲ ਖਵਾਰ ਕੀਤਾ ਇਹਨਾਂ ਨੇ।
ਹੂੰ ਹੂੰ
ਸਾਡੇ ਪਿੰਡ 'ਚ ਰਸਤਾ ਪੈਂਦਾ, ਉੱਥੋਂ ਸਬਜ਼ੀ ਵਾਲੇ ਕੋਟਲੇ ਨੂੰ ਲੰਘਦੇ ਆ ਤੇ ਉਹਨਾਂ ਨੂੰ ਬਹੁਤ ਖੱਜਲ ਖਰਾਬ ਕੀਤਾ ਇਹਨਾਂ ਨੇ।
ਹੂੰ ਹੂੰ ਮਤਲਬ ਮਤਲਬ ਪੂ- ਪੂਰਾ ਡ- ਡਰ ਤੇ ਦਹਿਸ਼ਤ ਦਾ ਮਾਹੌਲ ਹੈ।
ਤੇ ਜਾਣੀ ਇਹ ਪੂਰਾ ਹੀ ਡਰ ਹੈ ਜੀ। ਰਾਤ ਨੂੰ ਫੋਨ ਮਹਿੰਗਾ ਜਿਹੜਾ ਉਹ ਲੈ ਕੇ ਨਹੀਂ ਜਾਈਦਾ ਜੇ ਖੇਤ ਜਾਂਦੇ ਆ ਤਾਂ, ਆਪਦੀ ਸੋਟੀ ਨਾਲ ਲੈ ਕੇ ਜਾਈਦੀ ਹੈ।
ਹੂੰ
ਚਾਰਜ ਵਾਲੀ ਸਕੂਟਰੀ ਨਹੀਂ ਲੈ ਕੇ ਜਾਂਦੇ ਜੀ, ਮੋਟਰਸਾਈਕਲ ਲੈ ਕੇ ਜਾਈਦਾ।
ਹਾਂ
ਬਈ ਜੇ ਕੋਈ ਦੋ ਬੰਦੇ ਮਿਲ ਪਏ ਭੱਜ ਤਾਂ ਪਊਗਾ, ਇਹੋ ਜਿਹਾ ਮਾਹੌਲ ਹੋਇਆ ਵਾ।
ਹਾਂ ਇਹੋ ਜਿਹਾ ਮਾਹੌਲ ਹੋਇਆ ਪਿਆ। ਇਹੋ ਜਿਹੇ ਮਾਹੌਲ 'ਚ ਤਾਂ ਰਹਿਣਾ ਬਹੁਤ ਔਖਾ ਹੋ ਜਾਂਦਾ ਆਮ ਬੰਦੇ ਦਾ ਤਾਂ।
ਹਾਂ, ਔਖਾ ਹੀ ਹੈ ਜੀ, ਫਿਰ ਹੁਣ ਕੀ ਕੀਤਾ ਜਾਵੇ।
ਪੁਲਿਸ ਦਾ ਕੋਈ ਸਾਥ ਨਹੀਂ।
ਨਹੀਂ ਕੋਈ ਸਾਥ ਨਹੀਂ।
ਇਹੀ ਹਾਲਾਤ ਆ ਜੀ ਵਾਕਿਆ ਹੀ, ਜਿਵੇਂ ਕਹਿ ਰਹੇ ਆ ਸਾਰੇ ਜੀ।
ਹਾਂਜੀ ਹਾਂਜੀ, ਇਹ ਹਾਲਾਤ ਆ। ਦਿਨੇ ਨਹੀਂ ਜਾਂਦਾ ਕੋਈ ਡਰਦਾ ਖੇਤ ਕਈ ਵਾਰ ਗੇੜਾ ਮਾਰਨ।
ਹਾਂ।
ਅਗਲਾ ਕਹਿੰਦਾ ਚਿੱਟੇ ਵਾਲੇ ਦਾ ਕੀ ਪਤਾ ਕਿੱਥੇ ਮਿਲ ਪੈਣਾ।
ਹੂੰ।
ਹਾਂਜੀ।
ਇਹ ਫਿਰ ਕੀ ਕਾਰਨ ਮੰਨਦੇ ਆ ਸਰਪੰਚ ਸਾਹਿਬ, ਪੁਲਿਸ ਸੁਣਵਾਈ ਕਿਉਂ ਨਹੀਂ ਕਰਦੀ? ਜਦੋਂ ਪੁਲਿਸ ਤੱਕ ਇੱਕ ਪਾਸੇ ਤਾਂ ਬੋਰਡ ਲਾਉਂਦੀ, ਇੱਕ ਪਾਸੇ ਸੁਣਵਾਈ ਕਿਉਂ ਨਹੀਂ ਕਰਦੀ?
ਇਹ ਤਾਂ ਬਾਈ ਜੀ ਹੁਣ ਮੀਡੀਆ ਤਾਂ ਹੀ ਸੱਦਿਆ, ਤੁਸੀਂ ਪੁੱਛ ਸਕਦੇ ਆ, ਪੁੱਛਣ ਤੇ ਵੀ ਪਤਾ ਵੀ ਇਹਨਾਂ ਨੇ ਬਦਲ ਤਾਂ ਜਾਣਾ ਹੀ ਆ ਵੈਸੇ, ਪਰ ਤੁਹਾਡੇ ਸਾਹਮਣੇ ਕੁਛ ਨਾ ਕੁਛ ਤਾਂ ਜਵਾਬ ਦੇਣਗੇ ਹੀ।
ਹੂੰ
ਬਸ ਜਦ ਸਾਨੂੰ ਗਲਤ ਠਹਿਰਾ ਦੇਣ ਵੀ ਠੀਕ ਆ ਯਾਰ, ਬਸ ਅਸੀਂ ਤਾਂ ਹੀ ਤਾਂ ਇਹਨਾਂ ਦਾ ਵਿਰੋਧ ਨਹੀਂ ਕਰਦੇ, ਧੰਨਵਾਦ ਕਰਦੇ ਆ। ਧੰਨਵਾਦ ਤੋਂ ਬਾਅਦ ਪੰਜਾਬ 'ਚ ਇਹ ਪਹਿਲੀ ਗੱਲ ਵਾਰੀ ਹੋਊਗਾ ਬਈ ਜਿਹੜੇ ਕਾਰਵਾਈ ਨਾ ਕਰਨ ਤੇ ਸਨਮਾਨਿਤ ਹੋ ਰਿਹਾ ਅਧਿਕਾਰੀ, ਤੇ ਉਹ ਸਨਮਾਨਿਤ ਹੋਣ ਵਾਲੇ ਅਧਿਕਾਰੀਆਂ ਨਾਲ ਗਾਂਹ ਪ੍ਰਸ਼ਾਸਨ ਕੀ ਕਰਦਾ ਉਹ ਤਾਂ ਉਹਨੇ ਦੇਖਣਾ ਵੀ ਇਹਨਾਂ ਨੂੰ ਕੀ ਤਰੱਕੀਆਂ ਦੇਣੀਆਂ।
ਹੂੰ ਹੂੰ
ਪਰ ਇੰਨੀ ਬੇਨਤੀ ਹੈ ਬਾਰ-ਬਾਰ ਵੀ ਅਸੀਂ ਸਨਮਾਨਿਤ ਜ਼ਰੂਰ ਕਰਾਂਗੇ ਸਾਡੀ ਕਾਰਵਾਈ ਨਾ ਹੋਈ, ਤੇ ਸਨਮਾਨ ਲੈ ਜਾਣ ਆ ਕੇ ਚੌਂਕ 'ਚ, ਵੀ ਸਾਨੂੰ ਪਰੇਸ਼ਾਨ ਨਾ ਕਰਨ, ਵੀ ਇੱਥੇ ਸਾਨੂੰ ਬੈਠਣਾ ਪਵੇ, ਵੀ ਆਉਣ ਨਾ, ਵੀ ਉਸ ਦਿਨ ਅਸੀਂ ਖੁੱਲ੍ਹਾ ਸੱਦਾ ਦੇ ਕੇ ਆਵਾਂਗੇ, ਸਾਰੇ ਪੱਤਰਕਾਰ ਭਰਾਵਾਂ ਨੂੰ ਸੱਦਾਂਗੇ, ਸਾਰੇ ਸਰਪੰਚਾਂ ਨੂੰ ਸੱਦਾਂਗੇ, ਖੁੱਲ੍ਹਾ ਸੱਦਾ ਦੇਵਾਂਗੇ ਵੀ ਆ ਜਾਓ ਵੀਰੇ ਆਪਦੇ ਸਨਮਾਨ ਲੈ ਜਾਓ।
ਹੂੰ। ਚਿੱਟਾ ਪੀਣ ਵਾਲਾ ਹੀ ਹੈ ਕਿ ਵਿਕਦਾ ਵੀ ਹੈ ਪਿੰਡ 'ਚ?
ਬਈ ਜਿਹੜਾ ਪੀਂਦਾ ਉਹ ਵੇਚਦਾ, ਇੱਕ ਹੀ ਗੱਲ ਹੋ ਜਾਂਦੀ ਹੈ, ਕਿਉਂਕਿ ਉਹਨੇ ਆਪਦੇ ਖਰਚੇ ਵੱਡੇ ਕੱਢਣ ਨੂੰ ਗਾਂਹ ਵੇਚਦੇ ਆ।
ਹਾਂ।
ਕਿਉਂਕਿ ਤੁਹਾਨੂੰ ਦੱਸੀ ਜਾਂਦਾ ਵੀ ਕੋਈ ਵੀ ਚੋਰ ਬਣਦਾ ਜਾਂ ਉਹ ਪਹਿਲਾਂ ਛੋਟੀ ਚੀਜ਼ ਤੋਂ ਬਣਦਾ ਵੀਰੇ, ਛੋਟੀ ਤੋਂ ਬਣਦਾ, ਜਦੋਂ ਕਾਰਵਾਈ ਨਹੀਂ ਹੋਈ।
ਹੂੰ
ਜੇ ਪਹਿਲਾਂ ਇੱਕ ਢੋਲੀ ਚੱਕਣ ਵਾਲੇ ਦੇ ਛਿੱਤਰ ਵੱਜੇ, ਹੁਣ ਦੂਜੇ ਦਿਨ ਉਹਨੇ ਨਹੀਂ ਚੱਕਣੀ, ਜਦੋਂ ਉਹਦੇ ਤੇ ਕਾਰਵਾਈ ਨਹੀਂ ਹੋਈ ਉਦੋਂ ਬਾਅਦ ਉਹਨਾਂ ਨੇ ਪਹਿਲੀ ਗੱਲ ਤਾਂ ਵੀਰੇ ਜੇ ਦਸ ਚੋਰੀਆਂ ਹੁੰਦੀਆਂ ਨਾ, ਦਸ, ਦੋ ਬੰਦਿਆਂ ਨੂੰ ਮਸਾਂ ਬਣਾਈਦਾ ਬਈ ਰਿਪੋਰਟ ਦੇ ਦਿਓ, ਡਰਦੇ ਰਿਪੋਰਟ ਨਹੀਂ ਦਿੰਦਾ ਕੋਈ।
ਹੂੰ
ਮੈਂ ਸ਼ਰਤ ਕਰਦਾ ਸਾਡੇ ਪਿੰਡ 'ਚ ਦਸ ਚੋਰੀਆਂ ਹੁੰਦੀਆਂ, ਦਸਾਂ 'ਚੋਂ ਦੋ ਬੰਦੇ ਰਿਪੋਰਟ ਕਰਨਗੇ, ਅੱਠ ਬੰਦੇ ਕਹਿਣਗੇ ਛੱਡੋ ਖੜਾ ਯਾਰ ਕੀ ਕਰਨਾ, ਚੱਕੀ ਗਈ ਤਾਂ ਹਜ਼ਾਰ ਰੁਪਏ ਦੀ ਚੀਜ਼ ਹੀ ਆ, ਠੀਕ ਹੈ ਨਾ।
ਹਾਂ
ਦੋਵਾਂ ਨੂੰ ਮਨਾਈਦਾ ਯਾਰ ਆਜੋ ਬਈ ਰਿਪੋਰਟ ਕਰ ਗਏ, ਉਦੋਂ ਇੱਥੇ ਆ ਕੇ ਸਮੈਲਾ ਦੇ ਦਿੰਦੇ ਇਹਨਾਂ ਨੂੰ, ਕੋਈ ਨਹੀਂ ਵੀ ਗਰੀਬ ਦਾ ਚੁੱਲ੍ਹਾ ਇੱਕ ਢੋਲੀ ਚੱਕੀ ਜਾਣਾ ਮੁੱਦਾ ਨਹੀਂ, ਇੱਕ ਗਰੀਬ ਦੀ ਰੋਟੀ ਪੱਕਣੀ ਬੰਦ ਹੋ ਜਾਂਦੀ ਹੈ।
ਹੂੰ।
ਮੁੱਦਾ ਇਹ ਹੈ ਵੀ ਗਰੀਬ ਨੇ ਗਾ ਕਿੱਥੇ ਜਾਣਾ ਜਦੋਂ ਗਰੀਬ ਦੀ ਸੁਣਵਾਈ ਨਹੀਂ ਬਈ, ਗਰੀਬ ਦੀ ਯਾਰ ਸਰਪੰਚ ਦੀ ਸੁਣਵਾਈ ਨਹੀਂ, ਗਰੀਬ ਦੀ ਕੀ ਹੋਣੀ ਆ? ਤੁਸੀਂ ਆਪ ਦੇਖੋ ਇਹਨਾਂ ਨਾਲ ਕੌਣ ਖੜੂਗਾ? ਸਰਕਾਰਾਂ ਆਉਂਦੀਆਂ ਜਾਂ ਵੋਟਾਂ ਪੈਂਦੀਆਂ ਰਹਿਣਗੀਆਂ, ਯਾਰ ਸਾਨੂੰ ਇਹਨਾਂ ਨੇ ਬਣਾਇਆ, ਮਾਣ ਦਿੱਤਾ ਯਾਰ ਪੰਜ ਸਾਲ, ਜੇ ਅਸੀਂ ਸਾਡਾ ਕੰਮ ਨਾ ਹੋਵੇ ਅਸੀਂ ਇਹਨਾਂ ਨੂੰ ਕਵਾਂਗੇ ਵੀ ਸਾਡੀ ਸੁਣਵਾਈ ਨਹੀਂ ਹੁੰਦੀ, ਤਾਂ ਹੀ ਇਹਨਾਂ ਨੂੰ ਲਿਆਂਦਾ ਭਰਾਵੋ, ਵੀ ਅਸੀਂ ਤੁਹਾਡੇ ਪਿੱਛੇ ਜ਼ੋਰ ਲਾ ਰਹੇ ਹਾਂ, ਤੁਹਾਡੇ ਪਿੱਛੇ ਮਰਨ ਨੂੰ ਤਿਆਰ ਹਾਂ, ਪਰ ਜੇ ਸਾਡੀ ਗਾਂਹ ਨਾ ਆਊ ਫਿਰ ਸਾਡੇ ਤਾਂ ਹੱਥ ਖੜੇ ਸਨਮਾਨ ਕਰਾਂਗੇ ਉਹਨਾਂ ਦਾ, ਵਿਰੋਧ ਨਹੀਂ।
ਅੱਛਾ, ਇੱਕ ਇੱਕ ਗੱਲ ਇਹ ਹੈ, ਮਤਲਬ ਕਿੰਨੇ ਨੌਜਵਾਨ ਹੋਣਗੇ ਜਿਹੜੇ ਪਿੰਡ ਦੇ ਵੇਚਦੇ ਜਾਂ ਪੀਂਦੇ ਆ ਦੋਨੇ ਜੇ?
ਨੌਜਵਾਨ ਵੀਰੇ ਕਿਹੜੇ ਪੰਜ ਸੱਤ ਬੰਦੇ ਹੁੰਦੇ ਆ, ਕੋਈ ਬਾਹਲੇ ਹੈ ਨਹੀਂਗੇ, ਠੀਕ ਹੈ ਨਾ।
ਠੀਕ ਹੈ।
ਸਰਪੰਚ ਕੀ ਕਰ ਸਕਦਾ? ਤੁਹਾਨੂੰ ਦੱਸਿਆ ਵੀ ਪੰਚਾਇਤ ਸੱਦ ਕੇ ਕੁੱਟ ਵੀ ਦਿੱਤੇ ਆ, ਜਿੰਨਾ ਜ਼ੋਰ ਵਾਹ ਲਾਈ ਉਦੋਂ ਬਾਅਦ ਹੀ ਇੱਥੇ ਆਏ ਆ ਨਾ, ਉਦੋਂ ਬਾਅਦ ਤਾਂ ਹੁਣ ਇਹਨਾਂ ਨੂੰ ਦੇਖਣਾ ਚਾਹੀਦਾ ਵੀ ਅਸੀਂ ਜਿਹੜਾ ਕੋਈ ਕਰਨਾ ਸੀ ਕਰਤਾ, ਤੁਸੀਂ ਦੇਖੋ ਵੀ ਕੀ ਕਰਦੇ।
ਹੂੰ। ਡੀਐਸਪੀ ਜਾਂ ਐਸਐਸਪੀ ਨੂੰ ਨਹੀਂ ਮਿਲੇ ਤੁਸੀਂ ਅਜੇ?
ਅਸੀਂ ਐਸਐਸ ਸਾਹਿਬ ਨੂੰ ਮਿਲੇ ਸੀ, ਡਿਪਟੀ ਸਾਹਿਬ ਨੂੰ, ਮੇਰਾ ਮਿੱਤਰ ਹੈ ਪਾਰਟੀ 'ਚ, ਉਹਨੇ ਕੀਤੀ ਸੁਣਵਾਈ, ਉਹਨਾਂ ਨੇ ਬੰਦੇ ਭੇਜ ਕੇ ਆਹ ਕਾਰਵਾਈ ਕੀਤੀ ਹੈ। ਪਰ ਸਾਡਾ ਮਕਸਦ ਹੈ ਵੀ ਜੇ ਉਦੋਂ ਬਾਅਦ ਵੀਹ ਚੋਰੀਆਂ ਹੋ ਹੀ ਗਈਆਂ ਚੋਰੀ ਤੋਂ ਬਾਅਦ, ਉਹ ਫਾਇਦਾ ਕੀ ਕਰ? ਜੇ ਪਹਿਲੇ ਦਿਨ ਹੀ ਹੋਈ ਹੁੰਦੀ, ਨੌ ਤਰੀਕ ਨੂੰ ਢੋਲੀ ਚੱਕੀ ਜਾਂਦੀ ਜਾਂ ਐਲ ਸੀ ਡੀ ਲੈਂਦੀ ਆ, ਦਸ ਨੂੰ ਕਾਰਵਾਈ ਹੁੰਦੀ, ਫੋਨ ਤੇ ਬੰਦੇ ਤਾਂ ਆ ਜਾਣੇ ਸੀਗੇ। ਜਦੋਂ ਬਾਈ ਨੇਮ ਦੱਸਿਆ ਵੀ ਫਲਾਨਾ ਸਿੰਘ ਫਲਾਨਾ ਸਿੰਘ ਆ ਜੀ ਸੱਦੋ, ਹੁਣ ਉਦੋਂ ਬਾਅਦ ਉਹਨਾਂ ਨੇ ਦਸ ਐਲ ਸੀ ਡੀਆਂ ਵੇਚ ਕੇ ਖਾ ਲਈਆਂ ਹੋਣਗੀਆਂ। ਹੁਣ ਬੰਦੇ ਫੜੇ ਗਏ, ਮੰਨ ਲਓ ਬੰਦੇ ਉਹਨਾਂ ਤੇ ਕਾਰਵਾਈ ਹੋ ਗਈ, ਇਹਨਾਂ ਦੀ ਐਲ ਸੀ ਡੀ ਤਾਂ ਨਾ ਮੁੜੀ, ਗਰੀਬ ਦਾ ਨੁਕਸਾਨ ਉੱਦੇ ਮੁੜ ਜਾਣਾ ਸੀ, ਉਹਨਾਂ ਨੇ ਦੱਸਣਾ ਜੀ ਫਲਾਣੇ ਨੂੰ ਦਿੱਤੀ, ਲਿਆ ਕੇ ਦੇ ਦੇਣੀ ਸੀਗੀ।
ਹੁਣ ਕੀ ਫਾਇਦਾ ਬਈ? ਹੁਣ ਕਾਰਵਾਈ ਉਹਨਾਂ ਨੂੰ ਚੱਕ ਕੇ ਅੰਦਰ ਮਾਰਨਗੇ, ਠੀਕ ਆ, ਪਰ ਗਰੀਬ ਦਾ ਜਿਹੜਾ ਨੁਕਸਾਨ ਉਹ ਦੱਸੋ ਕੀ ਹੋਊ? ਤਿੰਨ ਸੌ ਰੁਪਈਆ ਦਿਹਾੜੀ ਆ ਬਾਬੇ ਦੀ ਨਰੇਗਾ ਦੀ, ਠੀਕ ਆ, ਸੌ ਦਿਨ ਦਿਹਾੜੀ ਲੱਗਣੀ, ਤੀਹ ਹਜ਼ਾਰ ਰੁਪਈਆ, ਤੀਹ ਹਜ਼ਾਰ ਨਾਲ ਦਸ ਹਜ਼ਾਰ ਦੀ ਚੀਜ਼ ਕਿੱਥੋਂ ਲੈ ਲੂਗਾ ਬਜ਼ੁਰਗ? ਮੁੱਦਾ ਇਹ ਹੈ, ਰੋਟੀ ਵੀ ਖਾਣੀ ਆ।
ਰੋਟੀ ਵੀ ਖਾਣੀ ਹੈ।
ਤਿੰਨ ਸੌ ਦਸ ਪੰਦਰਾਂ ਦਿਹਾੜੀ ਆ, ਕਈ ਵਾਰ ਤਾਂ ਉਹ ਵੀ ਪੂਰੀ ਨਹੀਂ ਪੈਂਦੀ ਹੋਣੀ, ਠੀਕ ਆ ਨਾ ਜੀ? ਇਲਾਜ ਵੀ ਕਰਨਾ ਤੇ ਗਰੀਬ ਬੰਦਾ ਆਪਦੀਆਂ ਹੁਣ ਜਿਹਦੀ ਢੋਲੀ ਚੱਕੀ ਗਈ ਉਹ ਵੀ ਨਰੇਗਾ ਦਾ ਕੰਮ ਕਰਦਾ, ਠੀਕ ਹੈ, ਰਿਪੋਰਟ ਲਿਖਾਉਣ ਤੱਕ ਪੈਸੇ ਨਹੀਂ ਗਏ। ਖੁਦ ਲਿਖ ਕੇ ਦਿੰਦਾ ਰਿਪੋਰਟਾਂ, ਪੁੱਛੋ ਇਹਨਾਂ ਨੂੰ ਵੀ ਸੌ ਰੁਪਈਆ ਵੀ ਲੱਗਣ ਦਿੱਤਾ ਕਦੇ, ਠੀਕ ਹੈ ਨਾ ਬਈ? ਅਸੀਂ ਆਪਦੇ ਵੱਲੋਂ ਫੁੱਲ ਜ਼ੋਰ ਲਾਵਾਂਗੇ, ਪਰ ਅਸੀਂ ਕਹਿਣਾ ਕੁਛ ਨਹੀਂ ਅੱਜ ਤੋਂ ਬਾਅਦ, ਠੀਕ ਹੈ ਨਾ? ਰਿਪੋਰਟ ਆਇਆ ਕਰੂਗੀ, ਰਿਕਾਰਡ ਰੱਖਿਆ ਕਰਾਂਗੇ ਵੀ ਆਹ ਸਾਡੀਆਂ, ਅਸੀਂ ਫੋਨ ਵੀ ਨਹੀਂ ਲਾਉਣਾ, ਠੀਕ ਹੈ ਨਾ? ਬੰਦਾ ਆਇਆ ਕਰੂ, ਜਦੋਂ ਸਾਡੇ ਕੋਲੇ ਟਾਈਮ ਮਿਲਿਆ ਅਸੀਂ ਉਹਦੇ ਸਾਰੇ ਪੰਜਾਬ ਦੀਆਂ ਪੰਚਾਇਤਾਂ ਨੂੰ ਅਲਟੀਮੇਟਮ ਦੇਵਾਂਗੇ ਵੀ ਆ ਜਾਓ ਵੀ ਆਪਾਂ ਆਹ ਅਧਿਕਾਰੀਆਂ ਨੂੰ ਸਨਮਾਨਿਤ ਕਰਨਾ, ਬਸ।
ਬਹੁਤ ਧੰਨਵਾਦ।
ਧੰਨਵਾਦ, ਮਿਹਰਬਾਨੀ।
ਤਾਂ ਗੱਲਬਾਤ ਕੀਤੀ ਪਿੰਡ ਲਧਾਈਕੇ ਦੀ ਪੰਚਾਇਤ ਦੇ ਨਾਲ, ਉਹਨਾਂ ਦਾ ਇਹੀ ਕਹਿਣਾ ਹੈ ਕਿ ਪੁਲਿਸ ਨੂੰ ਵਾਰ-ਵਾਰ ਕਿਹਾ ਜਾਂਦਾ ਹੈ, ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਪੁਲਿਸ ਕਾਰਵਾਈ ਨਹੀਂ ਕਰਦੀ। ਅੱਜ ਵੀ ਅਸੀਂ ਕੋਈ ਪੁਲਿਸ ਖਿਲਾਫ ਬੋਲਣ ਨਹੀਂ ਆਏ, ਧੰਨਵਾਦ ਹੀ ਕਰਨ ਆਏ ਹਾਂ ਕਿ ਤੁਸੀਂ ਕਾਰਵਾਈ ਨਹੀਂ ਕਰਦੇ ਤਾਂ ਤੁਹਾਡਾ ਧੰਨਵਾਦ। ਅਸੀਂ ਇਸ ਤੋਂ ਬਾਅਦ ਜਿਹੜਾ ਉਹ ਪੂਰੇ ਪੰਜਾਬ ਦੇ ਪੰਚਾਇਤ ਪੰਚਾਇਤਾਂ ਨੂੰ ਸੱਦਾਂਗੇ, ਸਰਪੰਚਾਂ ਨੂੰ ਸੱਦਾਂਗੇ ਤੇ ਇਸ ਚੌਂਕ ਦੇ ਵਿੱਚ ਖੜ੍ਹ ਕੇ ਉਹਨਾਂ ਸਾਰੇ ਸੰਬੰਧਿਤ ਅਧਿਕਾਰੀਆਂ ਦਾ ਸਨਮਾਨ ਕਰਾਂਗੇ ਜਿਨ੍ਹਾਂ ਨੇ ਹਾਲੇ ਤੱਕ ਚਿੱਟੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਤਾਂ ਇਹ ਹਾਲਾਤ ਪੰਜਾਬ ਦੇ ਨੇ, ਹਾਲਾਤ ਇੱਕ ਪਿੰਡ ਦੇ ਨੇ, ਪਿੰਡ ਤੋਂ ਬਾਅਦ ਇਹ ਹਾਲਾਤ ਤਸਵੀਰ ਦਿਖਾਉਂਦੇ ਨੇ ਉਹ ਪੰਜਾਬ ਦੀ, ਜਿਹੜੇ ਪੰਜਾਬ ਨੂੰ ਭਗਵੰਤ ਸਿੰਘ ਮਾਨ ਰੰਗਲਾ ਪੰਜਾਬ ਕਹਿੰਦੇ ਨੇ ਤੇ ਉਹਨਾਂ ਦੀ ਪੁਲਿਸ ਤੋਂ ਲੋਕ ਦੁਖੀ ਹੋ ਕੇ ਪੰਜਾਬ ਚਿੱਟੇ ਦੇ ਜਿਹੜੇ ਹੜ੍ਹ ਦੇ ਵਿੱਚ ਜਿਹੜਾ ਵਹਿੰਦਾ ਜਾ ਰਿਹਾ ਤੇ ਹਾਲਾਤ ਇੱਕ ਪਿੰਡ ਦੇ ਨਹੀਂ, ਬਾਕੀ ਪਿੰਡਾਂ ਦੇ ਵੀ ਇਸ ਤਰੀਕੇ ਦੇ ਨਾਲ ਦਿਖਾਈ ਦਿੰਦੇ ਨੇ। ਕੋਈ ਬੋਲਦਾ, ਕੋਈ ਚੁੱਪ ਰਹਿੰਦਾ। ਤਾਂ ਇਸ ਤੋਂ ਸਰਕਾਰ ਨੂੰ ਸਿੱਖਣ ਦੀ ਲੋੜ ਆ, ਜਿਹੜੀ ਸਰਕਾਰ ਕਦੇ ਛੱਬੀ ਜਨਵਰੀ ਤੇ ਕਹਿ ਦਿੰਦੀ ਹੈ ਕਿ ਅਗਲੀ ਪੰਦਰਾਂ ਅਗਸਤ ਤੱਕ ਚਿੱਟਾ ਬੰਦ, ਕਦੇ ਪੰਦਰਾਂ ਅਗਸਤ ਤੇ ਕਹਿੰਦੀ ਛੱਬੀ ਜਨਵਰੀ ਤੱਕ ਚਿੱਟਾ ਬੰਦ, ਪਰ ਚਿੱਟਾ ਦੀ ਜਿਹੜੀ ਤਸਵੀਰ ਆ ਉੱਥੇ ਦੀ ਉੱਥੇ ਖੜੀ ਹੋ ਜਾਂਦੀ ਹੈ, ਉੱਥੇ ਦੀ ਉੱਥੇ ਖੜੀ ਰਹਿੰਦੀ ਹੈ, ਚਾਹੇ ਅਕਾਲੀ ਸਰਕਾਰ ਹੋਵੇ, ਚਾਹੇ ਕਾਂਗਰਸ ਹੋਵੇ ਤੇ ਚਾਹੇ ਆਮ ਆਦਮੀ ਪਾਰਟੀ ਦੀ।